ਕੱਚੇ ਦੁੱਧ ਨੂੰ ਅਗਰ ਤੁਸੀਂ ਇਸ ਤਰੀਕੇ ਨਾਲ ਚਿਹਰੇ ਤੇ ਲਗਾਉਂਦੇ ਹੋ ਰਾਤ ਨੂੰ ਸੌਣ ਲੱਗੇ, ਤਾਂ ਸਵੇਰੇ ਸਾਰੇ ਹੀ ਪੁੱਛਣਗੇ ਤੁਸੀਂ ਚਿਹਰੇ ਤੇ ਕੀ ਲਗਾਇਆ, ਤੁਹਾਡੇ ਚਿਹਰੇ ਤੇ ਇੰਨਾ ਨਿਖਾਰ, ਤੁਹਾਡੀ ਬੇਦਾਗ ਸਕਿਨ ਹੈ, ਤੁਹਾਡੇ ਝੁਰੜੀਆਂ ਨਹੀਂ ਹੈਗੀਆਂ, ਤੁਹਾਡੇ ਰਿੰਕਲ ਨਹੀਂ ਹੈਗੇ, ਤੁਸੀਂ ਕਿਸ ਤਰੀਕੇ ਨਾਲ ਆਪਣੀ ਸਕਿਨ ਦੀ ਕੇਅਰ ਕਰਦੇ ਹੋ? ਤੇ ਤੁਸੀਂ ਕੀ ਦੱਸਣਾ ਹੈ? ਚਲੋ ਜੀ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਰੈਮਡੀ, ਪੂਰੀ ਵੀਡੀਓ ਦੇਖਣਾ। ਤੇ ਉਹਦੇ ਲਈ ਤੁਸੀਂ ਲੈਣਾ ਹੈ ਕੱਚਾ ਦੁੱਧ। ਪਹਿਲਾਂ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲੈਣਾ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਬਹੁਤ ਹੀ ਪਿਆਰੀ ਜਿਹੀ ਰੈਮਡੀ, ਕੱਚੇ ਦੁੱਧ ਦਾ ਫੇਸ਼ੀਅਲ। ਤੁਸੀਂ ਲੈਣਾ ਇਸ ਤਰੀਕੇ ਨਾਲ ਕੱਚਾ ਦੁੱਧ, ਠੀਕ ਹੈ ਜੀ। ਕੱਚਾ ਦੁੱਧ ਲੈਣਾ ਹੈ, ਇਸ ਤਰੀਕੇ ਨਾਲ ਤੁਸੀਂ ਕਿਸੇ ਬਾਉਲ ਵਿੱਚ ਪਾ ਲੈਣਾ, ਸਾਫ਼ ਬਾਉਲ ਵਿੱਚ ਪਾ ਲੈਣਾ। ਤੇ ਮੈਂ ਪਾ ਲਿਆ ਇੱਥੇ ਦੋ ਚਮਚੇ ਕੱਚਾ ਦੁੱਧ, ਠੀਕ ਹੈ ਜੀ। ਪਹਿਲਾਂ ਇੱਕ ਚਮਚ ਪਾਇਆ ਸੀ, ਥੋੜਾ ਜਿਹਾ ਮੈਂ ਹੋਰ ਪਾ ਲਿਆ। ਕੱਚਾ ਦੁੱਧ ਲੈਣਾ। ਕੱਚੇ ਦੁੱਧ ਦੇ ਵਿੱਚ ਨਾ ਐਦਾਂ ਦੇ ਤੱਤ ਹੁੰਦੇ ਨੇ ਜਿਹੜੇ ਤੁਹਾਡੀ ਸਕਿਨ ਨੂੰ ਨਿਖਾਰ ਦਿੰਦੇ ਨੇ, ਤੁਹਾਡੀ ਸਕਿਨ ਦੇ ਜਿਹੜੇ ਸੈਲਸ ਹੁੰਦੇ ਨੇ ਨਾ, ਡੈਡ ਸੈਲਸ ਹੁੰਦੇ ਨੇ, ਉਹਨਾਂ ਨੂੰ ਰਿਪੇਅਰ ਕਰ ਦਿੰਦੇ ਨੇ, ਸਕਿਨ ਦੇ ਵਿੱਚ ਇੱਕ ਜਾਨ ਲੈ ਕੇ ਆਉਂਦੇ ਨੇ। ਸਕਿਨ ਦਾ ਜਿਹੜਾ ਕਲਰ ਹੈ ਉਹ ਇੱਕਦਮ ਗੋਰਾ ਚਿੱਟਾ ਹੋ ਜਾਂਦਾ ਹੈ। ਸਕਿਨ ਦੇ ਵਿੱਚ ਜਿਹੜੀ ਮੋਇਸਚਰਾਈਜ਼ਰ ਦੀ ਕਮੀ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ। ਸਕਿਨ ਤੇ ਰਿੰਕਲ, ਝੁਰੜੀਆਂ ਆਣੀਆਂ ਬੰਦ ਹੋ ਜਾਂਦੀਆਂ ਨੇ, ਛਾਈਆਂ, ਦਾਗ ਧੱਬਿਆਂ ਨੂੰ ਇਹ ਰਿਮੂਵ ਕਰਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਲੈਣਾ ਤੁਸੀਂ ਕੱਚਾ ਦੁੱਧ, ਠੀਕ ਹੈ। ਕੱਚੇ ਦੁੱਧ ਦੇ ਵਿੱਚ ਤੁਸੀਂ ਫਿਰ ਕੀ ਪਾਣਾ ਹੈ? ਤੁਸੀਂ ਪਾਣੀ ਹੈ ਦੋ ਚੁਟਕੀ ਹਲਦੀ, ਅੰਬਾ ਹਲਦੀ ਹੈ, ਕਿਚਨ ਵਾਲੀ ਹਲਦੀ ਨਹੀਂ ਪਾਣੀ। ਕਿਚਨ ਵਾਲੀ ਹਲਦੀ ਦੇ ਨਾਲ ਕੀ ਹੁੰਦਾ ਹੈ, ਸਕਿਨ ਤੇ ਇੱਕ ਜੈਲੋ ਜੈਲੋ ਕਲਰ ਆ ਜਾਂਦਾ ਹੈ ਤੇ ਉਹ ਬਹੁਤ ਹੀ ਬੁਰਾ ਲੱਗਦਾ ਹੈ। ਤੁਸੀਂ ਲੈਣੀ ਅੰਬਾ ਹਲਦੀ। ਅੰਬਾ ਹਲਦੀ ਤੁਹਾਨੂੰ ਪੰਸਾਰੀਆਂ ਕੋਲ ਮਿਲ ਜਾਏਗੀ, ਚਾਹੇ ਤੁਸੀਂ ਆਨਲਾਈਨ ਵੀ ਲੈ ਸਕਦੇ ਹੋ। ਤੇ ਬਹੁਤ ਹੀ ਪਿਆਰੀ ਜਿਹੀ ਰੈਮਡੀ ਬਣ ਕੇ ਰੈਡੀ ਹੋ ਜਾਂਦੀ ਜਿਹੜੀ ਤੁਹਾਡੀ ਸਕਿਨ ਨੂੰ ਇੰਨਾ ਨਿਖਾਰਦੀ ਹੈ। ਦੂਸਰਾ ਤੁਸੀਂ ਕੀ ਲੈਣਾ ਹੈ? ਵੇਸਣ, ਜਿਹੜਾ ਆਮ ਹੀ ਸਾਡੇ ਕਿਚਨ ਵਿੱਚ ਪਿਆ ਹੁੰਦਾ ਹੈ, ਕੜ੍ਹੀ ਬਣਾਉਣ ਦੇ ਕੰਮ ਆਉਂਦਾ, ਉਹ ਤੁਸੀਂ ਲੈਣਾ ਇੱਥੇ ਵੇਸਣ, ਠੀਕ ਹੈ ਜੀ। ਵੇਸਣ ਲੈ ਲੈਣਾ ਤੁਸੀਂ ਇੱਥੇ ਦੋ ਚਮਚੇ ਦੁੱਧ ਪਾ ਕੇ ਤੇ ਦੋ ਚਮਚੇ ਮੈਂ ਇਹਦੇ ਵਿੱਚ ਪਾ ਲਿਆ ਵੇਸਣ। ਆਪਣੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਵੇਸਣ ਪਾ ਲੈਣਾ, ਠੀਕ ਹੈ। ਸਿਰਫ ਇਹ ਦੋ ਚੀਜ਼ਾਂ ਪਾਣੀਆਂ ਨੇ। ਔਰ ਅਗਰ ਤੁਹਾਡੇ ਕੋਲ ਅੰਬਾ ਹਲਦੀ ਨਹੀਂ ਹੈਗੀ, ਇਹਦੀ ਥਾਂ ਤੇ ਤੁਸੀਂ ਕੀ ਕਰਨਾ ਹੈ, ਕੌਫੀ ਲੈ ਸਕਦੇ ਹੋ। ਚਾਹੇ ਹਲਦੀ ਨੂੰ ਤਵੇ ਤੇ ਚੰਗੀ ਤਰ੍ਹਾਂ ਭੁੰਨ ਲਓ, ਸਾੜ ਲਓ ਤੇ ਉਹਦਾ ਜਦੋਂ ਕਲਰ ਜਿਹੜਾ ਚੇਂਜ ਹੋ ਜਾਵੇਗਾ ਨਾ, ਫਿਰ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਤੁਹਾਡੀ ਸਕਿਨ ਨੂੰ ਨਿਖਾਰਨ ਵਿੱਚ ਬਹੁਤ ਹੀ ਕਾਰਗਰ ਹੋਵੇਗਾ। ਤੁਹਾਡੀ ਸਕਿਨ ਜਿਹੜੀ ਇੰਨੀ ਨਿਖਰੇਗੀ, ਤੁਹਾਡੀ ਸਕਿਨ ਵਿੱਚ ਜਿੰਨੇ ਵੀ ਤੁਹਾਡੇ ਸਕਿਨ ਦੀ ਪ੍ਰੋਬਲਮ ਹੈ ਨਾ, ਸਾਰੀ ਹੀ ਖਤਮ ਹੋ ਜਾਵੇਗੀ, ਇਸ ਤਰੀਕੇ ਨਾਲ ਤੁਸੀਂ ਅਗਰ ਦੁੱਧ ਦਾ ਇਸਤੇਮਾਲ ਕਰਦੇ ਹੋ, ਠੀਕ ਹੈ ਜੀ। ਤੇ ਲੋ ਜੀ, ਇਹ ਬਣ ਕੇ ਹੋ ਗਈ ਸਾਡੀ ਕਰੀਮ ਜੀ ਰੈਡੀ, ਠੀਕ ਹੈ। ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ ਹੈ। ਫਿਰ ਤੁਸੀਂ ਕੀ ਲੈਣਾ ਹੈ? ਤੁਸੀਂ ਲੈਣਾ ਹੈ ਖੀਰੇ ਦਾ ਸਲਾਈਸ। ਖੀਰੇ ਦਾ ਸਲਾਈਸ ਹੈਗਾ, ਖੀਰੇ ਦਾ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੇਲੇ ਦਾ ਛਿਲਕਾ ਹੈਗਾ, ਕੇਲੇ ਦਾ ਲੈ ਸਕਦੇ ਹੋ। ਐਲੋਵੀਰਾ ਹੈਗੀ ਤੇ ਐਲੋਵੀਰਾ ਲੈ ਸਕਦੇ ਹੋ। ਵੈਸੇ ਤਾਂ ਜਿਹੜਾ ਖੀਰਾ ਹੁੰਦਾ ਗਰਮੀ ਦੇ ਵਿੱਚ ਤੁਹਾਡੀ ਸਕਿਨ ਨੂੰ ਹਾਈਡਰੇਟ ਕਰਦਾ ਹੈ ਔਰ ਸਕਿਨ ਵਿੱਚ ਇੱਕ ਗਜ਼ਬ ਦਾ ਨਿਖਾਰ ਲੈ ਕੇ ਆਉਂਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਹਦੇ ਨਾਲ ਲਗਾਉਣਾ ਹੈ, ਫੇਸ਼ੀਅਲ ਕਰਨਾ ਹੈ ਇਸ ਤਰੀਕੇ ਨਾਲ, ਠੀਕ ਹੈ। ਪੰਜ ਤੋਂ ਦਸ ਮਿੰਟ ਤੁਸੀਂ ਆਪਣੇ ਚਿਹਰੇ ਦੀ ਕਰਨੀ ਹੈ ਮਸਾਜ। ਹਾਂ, ਮਸਾਜ ਕਰਨ ਤੋਂ ਪਹਿਲਾਂ ਚਿਹਰਾ ਜਿਹੜਾ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਬਿਲਕੁਲ ਵਾਸ਼ ਹੋਣਾ ਚਾਹੀਦਾ, ਤਾਂ ਜੋ ਜਿਹੜੇ ਨਹੀਂ ਤਾਂ ਫਿਰ ਤੁਹਾਨੂੰ ਫਾਇਦਾ ਮਿਲਣ ਦੀ ਬਜਾਏ ਨਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਅਗਰ ਤੁਸੀਂ ਗੰਦੇ ਚਿਹਰੇ ਤੇ ਹੀ ਫੇਸ਼ੀਅਲ ਕਰਦੇ ਹੋ, ਕਿਉਂਕਿ ਓਪਨ ਪੋਰਸ ਖੁੱਲ੍ਹ ਜਾਂਦੇ ਨੇ ਤੇ ਫਿਰ ਗੰਦਗੀ ਵਿੱਚ ਜਾ ਕੇ ਤੁਹਾਡੀ ਸਕਿਨ ਨੂੰ ਖਰਾਬ ਕਰਦੀ ਹੈ ਤੇ ਜਿਹੜੀ ਫਾਇਦਾ ਹੋਣਾ ਹੁੰਦਾ ਉਹਦੀ ਥਾਂ ਤੇ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਤੁਸੀਂ ਜਦੋਂ ਵੀ ਫੇਸ਼ੀਅਲ ਕਰਨਾ, ਸਕਿਨ ਤੁਹਾਡੀ ਬਿਲਕੁਲ ਸਾਫ਼ ਸੁਥਰੀ ਤੇ ਬਿਲਕੁਲ ਹੀ ਸਾਫ਼ ਮਤਲਬ ਕਿ ਹੋਣੀ ਚਾਹੀਦੀ ਹੈ।
ਮੇਕਅਪ ਰਿਮੂਵ ਹੋਣਾ ਚਾਹੀਦਾ ਹੈ ਔਰ ਮਤਲਬ ਕਿ ਮਤਲਬ ਕਿ ਵਾਸ਼ ਕੀਤੀ ਹੋਣੀ ਚਾਹੀਦੀ ਸਕਿਨ ਕਿਸੇ ਵੀ ਵਧੀਆ ਜਿਹੇ ਫੇਸ ਵਾਸ਼ ਨਾਲ। ਵੈਸੇ ਤਾਂ ਮੈਂ ਹੋਮਮੇਡ ਫੇਸ ਵਾਸ਼ ਦੱਸਦੀ ਹੁੰਦੀ ਹਾਂ, ਅਗਰ ਤੁਸੀਂ ਕੋਈ ਵਧੀਆ ਜਿਹਾ ਕਰਦੇ ਹੋ ਤੇ ਉਹਦੇ ਨਾਲ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਕਰਨੀ ਹੈਗੀ ਹੈ ਮਸਾਜ। ਤੇ ਮੈਂ ਦੋ ਲੈ ਲੈਣੀ ਹੈ ਸਲਾਈਸ, ਦੋਨਾਂ ਹੱਥਾਂ ਦੇ ਨਾਲ ਮੈਂ ਫਟਾਫਟ ਮੈਂ ਕਰਦੀ ਹਾਂ ਮਸਾਜ ਚਿਹਰੇ ਦੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈ ਮਸਾਜ ਤਾਂ ਜੋ ਤੁਹਾਡੀ ਜਿਹੜੀ ਸਕਿਨ ਹੈ, ਤੇ ਧਿਆਨ ਰੱਖਿਓ ਤੁਹਾਡੇ ਕੱਪੜੇ ਵੀ ਗੰਦੇ ਹੋ ਸਕਦੇ ਨੇ ਛਿੱਟੇ ਪੈ ਕੇ, ਤੇ ਨੀਚੇ ਤੁਸੀਂ ਕੋਈ ਵੀ ਪੁਰਾਣਾ ਕੱਪੜਾ ਰੱਖ ਸਕਦੇ ਹੋ ਜਾਂ ਤੁਸੀਂ ਆਪਣੇ ਸ਼ੈਂਕ ਦੇ ਕੋਲ ਹੀ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਰੈਮਡੀ ਸ਼ੇਅਰ ਕਰਨੀ ਸੀ, ਇਸ ਕਰਕੇ ਮੈਂ ਇੱਥੇ ਹੀ ਬੈਠ ਕੇ ਬਣਾ ਰਹੀ ਹਾਂ, ਕਿਉਂਕਿ ਬਾਹਰ ਰੋਸ਼ਨੀ ਦੇ ਵਿੱਚ ਨਾ ਨਜ਼ਰ ਜਿਹਾ ਨਹੀਂ ਆ ਰਿਹਾ ਸੀ ਤੇ ਮੌਸਮ ਵੀ ਅੱਜ ਥੋੜਾ ਜਿਹਾ ਖਰਾਬ ਜਿਹਾ ਹੈ, ਕਦੀ ਬੱਦਲ ਬਣੇ ਹੁੰਦੇ ਨੇ, ਕਦੀ ਛਾਂ ਆ ਜਾਂਦੀ, ਕਦੀ ਧੁੱਪ ਆ ਜਾਂਦੀ, ਇਸ ਕਰਕੇ ਕੁਆਲਿਟੀ ਖਰਾਬ ਹੋ ਜਾਂਦੀ ਸੀ ਵੀਡੀਓ ਦੀ। ਅੰਦਰ ਹੀ ਤੁਹਾਡੇ ਨਾਲ ਮੈਂ ਲੱਗੀ ਹੋਈ ਹਾਂ ਪ੍ਰੋਸੈਸ ਸ਼ੇਅਰ ਕਰਨ। ਇਹ ਤੁਹਾਡੇ ਸਕਿਨ ਦੀ ਜਿਹੜੀ ਡੈਡ ਸਕਿਨ ਉਹਨੂੰ ਰਿਮੂਵ ਕਰੇਗਾ। ਗਰਮੀਆਂ ਵਿੱਚ ਕਾਲਾਪਨ ਆ ਜਾਂਦਾ, ਟੈਨ ਆ ਜਾਂਦੀ ਸਕਿਨ ਤੇ, ਉਹਨੂੰ ਠੀਕ ਕਰਨ ਵਿੱਚ ਬਹੁਤ ਕਾਰਗਰ ਹੈ। ਸਕਿਨ ਕਾਲੀ ਪੈ ਗਈ ਹੈ ਜਾਂ ਮੱਥੇ ਤੁਹਾਡਾ ਕਾਲਾ ਪੈ ਗਿਆ ਹੈ ਨਾ ਧੁੱਪ ਦੀ ਵਜ੍ਹਾ ਨਾਲ, ਕਿਉਂਕਿ ਗਰਮੀ ਦੇ ਵਿੱਚ ਅਕਸਰ ਆਪਾਂ ਕਿਤੇ ਵੀ ਆਨੇ ਜਾਂਦੇ ਹਾਂ ਤੇ ਆਪਣੀ ਸਕਿਨ ਤੇ ਇੱਕਦਮ ਟੈਨ ਜਿਹੀ ਹੋ ਜਾਂਦੀ, ਇੱਕਦਮ। ਕਰਨ ਤੋਂ ਬਾਅਦ ਸਕਿਨ ਨੂੰ ਮੈਂ ਵਾਸ਼ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਸਕਿਨ ਬਿਲਕੁਲ ਹੀ ਸਾਫ਼ ਸੁਥਰੀ ਹੋ ਗਈ ਹੈ, ਬਿਲਕੁਲ ਹੀ ਗਲੋ ਆ ਗਿਆ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਕੋਈ ਵੀ ਵਧੀਆ ਜਿਹਾ ਮੋਇਸਚਰਾਈਜ਼ਰ ਲੈ ਲੈਣਾ, ਚਾਹੇ ਤੁਸੀਂ ਐਲੋਵੇਰਾ ਲੈ ਲੈਣੀ, ਚਾਹੇ ਤੁਸੀਂ ਕੋਈ ਵੀ ਇਦਾਂ ਦਾ ਲੋਸ਼ਨ ਲੈ ਲੈਣਾ, ਠੀਕ ਹੈ। ਕਿਉਂਕਿ ਜਦੋਂ ਵੀ ਆਪਾਂ ਕੋਈ ਫੇਸ ਪੈਕ ਜਾਂ ਕੋਈ ਆਪਾਂ ਮਤਲਬ ਕਿ ਫੇਸ਼ੀਅਲ ਕਰਦੇ ਆ ਨਾ, ਉਸ ਤੋਂ ਬਾਅਦ ਜਦੋਂ ਸਕਿਨ ਨੂੰ ਵਾਸ਼ ਕਰਨਾ ਹੈ ਤੇ ਆਪਣੇ ਚਿਹਰੇ ਨੂੰ ਐਦਾਂ ਹੀ ਨਹੀਂ ਛੱਡਣਾ ਚਾਹੀਦਾ। ਚਾਹੇ ਕੋਈ ਲੋਸ਼ਨ ਲਗਾ ਲਓ, ਸਮਰ ਲੋਸ਼ਨ, ਚਾਹੇ ਕੋਈ ਵਧੀਆ ਜਿਹੀ ਸਨਸਕ੍ਰੀਨ ਲਗਾ ਲਓ, ਚਾਹੇ ਤੁਸੀਂ ਐਲੋਵੇਰਾ ਜੈਲ ਲਗਾ ਸਕਦੇ ਹੋ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਲੋਕ ਹੋ ਜਾਵੇ ਔਰ ਜਿਹੜੀ ਸਕਿਨ ਤੁਹਾਡੀ ਪਤਲੀ ਹੋਈ ਹੋਈ ਹੁੰਦੀ ਹੈ ਨਾ, ਫੇਸ਼ੀਅਲ ਕਰਕੇ ਸਕਿਨ ਤੇ ਇੱਕਦਮ ਮਤਲਬ ਕਿ ਗਲੋ ਜਿਹਾ ਆਇਆ ਹੁੰਦਾ ਹੈ, ਉਹ ਉਦਾਂ ਹੀ ਬਰਕਰਾਰ ਰਹੇ, ਕਿਉਂਕਿ ਧੁੱਪ ਦੇ ਕਾਰਨ ਜਿਹੜੀ ਸਕਿਨ ਹੁੰਦੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ ਅਗਰ ਆਪਾਂ ਕੁਝ ਲਗਾਉਂਦੇ ਨਹੀਂ ਤੇ, ਨਹੀਂ ਤਾਂ ਤੁਹਾਡੀ ਸਕਿਨ ਜਿਹੜੀ ਰੁੱਖੀ ਸੁੱਖੀ ਹੋ ਜਾਂਦੀ ਹੈ ਤੇ ਝੁਰੜੀਆਂ ਜਿਹੜੀਆਂ ਨੇ ਜਲਦੀ ਆਉਣ ਦੀ ਸੰਭਾਵਨਾ ਹੋ ਜਾਂਦੀ ਹੈ, ਤੇ ਜਿਹੜੀਆਂ ਠੀਕ ਹੋਣੀਆਂ ਹੁੰਦੀਆਂ ਨੇ ਉਹ ਜਲਦੀ ਫਿਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਗਰ ਤੁਸੀਂ ਆਪਣੀ ਸਕਿਨ ਤੇ ਕੁਝ ਲਗਾਉਂਦੇ ਨਹੀਂ। ਤੇ ਇਸ ਕਰਕੇ ਜਦੋਂ ਵੀ ਕੋਈ ਤੁਸੀਂ ਫੇਸ ਪੈਕ ਲਗਾਉਂਦੇ ਹੋ ਜਾਂ ਫੇਸ਼ੀਅਲ ਵਗੈਰਾ ਕਰਦੇ ਹੋ, ਸਕਿਨ ਤੇ ਕੁਛ ਨਾ ਕੁਛ ਲੋਸ਼ਨ, ਐਲੋਵੇਰਾ ਜੈਲ ਲਗਾ ਲਓ, ਨਹੀਂ ਹੈਗੀ ਤੇ ਐਲੋਵੇਰਾ ਜੈਲ ਲਗਾ ਲਓ, ਕੋਈ ਚੱਕਰ ਨਹੀਂ ਹੈਗੀ। ਤਾਜ਼ਾ ਐਲੋਵੇਰਾ ਜੈਲ ਉਹ ਵੀ ਲਗਾ ਸਕਦੇ ਹੋ, ਮਾਰਕੀਟ ਵਾਲਾ ਹੈਗਾ ਉਹ ਲਗਾ ਸਕਦੇ ਹੋ। ਅਗਰ ਤੁਹਾਡੇ ਕੋਲ ਵਧੀਆ ਜਿਹੀ ਕੋਈ ਲੋਸ਼ਨ ਹੈਗਾ ਇਸ ਪ੍ਰਕਾਰ ਦਾ, ਠੀਕ ਹੈ, ਤੇ ਉਹ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ।
ਤੇ ਜਾਂ ਤੁਸੀਂ ਸਨਸਕ੍ਰੀਨ ਲਗਾ ਸਕਦੇ ਹੋ। ਤੇ ਇਸ ਲੋਸ਼ਨ ਦਾ ਮੈਂ ਨਾਮ ਜਿਹੜਾ ਡਿਸਕ੍ਰਿਪਸ਼ਨ 'ਚ ਲਿਖ ਦਵਾਂਗੀ, ਬਹੁਤ ਵੱਡਾ ਜਿਹਾ ਨਾਮ ਹੈ, ਤੇ ਉਹ ਤੁਸੀਂ ਲਿਆ ਸਕਦੇ ਹੋ, ਅੱਗੇ ਸਕਿਨ ਤੇ ਤੁਸੀਂ ਲਗਾ ਸਕਦੇ ਹੋ। ਦੇਖੋ, ਕਿਤੇ ਵੀ ਤੁਸੀਂ ਜਾਣਾ ਹੋਵੇ, ਇਹ ਲੋਸ਼ਨ ਲਗਾ ਕੇ ਕੋਈ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਤੇ ਬਿਲਕੁਲ ਤੁਹਾਡੀ ਸਕਿਨ ਇੱਕਦਮ ਰੈਡੀ ਹੋ ਜਾਂਦੀ ਮੇਕਅਪ ਲਈ। ਲਿਪਸਟਿਕ ਲਗਾਓ ਬਸ, ਕਿਉਂਕਿ ਗਰਮੀ ਦੇ ਵਿੱਚ ਲਾਈਟ ਮੇਕਅਪ ਹੀ ਅੱਛਾ ਲੱਗਦਾ ਹੈ। ਲੋਸ਼ਨ ਲਗਾ ਕੇ ਹਲਕੀ ਹਲਕੀ ਜਿਹੜੀ ਲਿਪ ਬਾਮ ਲਗਾ ਲਓ, ਹਲਕੀ ਹਲਕੀ ਆਪਣੀ ਪਸੰਦ ਦੀ ਲਿਪਸਟਿਕ ਲਗਾ ਲਵੋ ਤੇ ਬਸ ਜੀ ਤੁਹਾਡਾ ਮੇਕਅਪ ਜਿਹੜਾ ਕੰਪਲੀਟ ਹੈ। ਸਕਿਨ ਜਿਹੜੀ ਤੁਹਾਡੀ ਬਿਲਕੁਲ ਦੇਖੋ ਰੂੰ ਵਾਂਗੂ ਮੁਲਾਇਮ ਹੋ ਜਾਂਦੀ ਹੈ, ਰੰਗ ਜਿਹੜਾ ਤੁਹਾਡਾ ਇੱਕਦਮ ਨਿਖਰ ਜਾਂਦਾ ਹੈ ਔਰ ਸਕਿਨ ਜਿਹੜੀ ਇੱਕਦਮ ਰੈਡੀ ਹੋ ਜਾਂਦੀ ਹੈ ਕਿਤੇ ਵੀ ਜਾਣ ਆਉਣ ਨੂੰ। ਕੋਈ ਵੀ ਛੋਟਾ ਮੋਟਾ ਫੰਕਸ਼ਨ ਹੁੰਦਾ, ਕੋਈ ਵੀ ਮਤਲਬ ਕਿ ਗਰਮੀ ਵਿੱਚ ਕੋਈ ਵੀ ਤੁਹਾਨੂੰ ਪ੍ਰੋਗਰਾਮ ਆ ਜਾਂਦਾ, ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਕਰਕੇ ਆਪਣੀ ਸਕਿਨ ਤੇ ਕੋਈ ਨਾ ਕੋਈ ਸਨਸਕ੍ਰੀਨ ਲਗਾ ਲਓ, ਕੋਈ ਨਾ ਕੋਈ ਲੋਸ਼ਨ ਲਗਾ ਲਓ ਜਾਂ ਤੁਸੀਂ ਐਲੋਵੇਰਾ ਜੈਲ ਲਗਾ ਲਓ, ਸਕਿਨ ਤੁਹਾਡੀ ਰੈਡੀ ਹੈ। ਦੇਖੋ ਕਿੰਨਾ ਪਿਆਰਾ ਗਲੋ ਆ ਗਿਆ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਗਰ ਤੁਸੀਂ ਜਦੋਂ ਬਾਹਰ ਜਾਣਾ ਹੈ ਨਾ, ਜਿਨ੍ਹਾਂ ਨੂੰ ਪਸੀਨਾ ਆਉਣ ਦੀ ਬਹੁਤ ਸਮੱਸਿਆ ਹੁੰਦੀ, ਜਿਨ੍ਹਾਂ ਦੇ ਪਸੀਨਾ ਬਹੁਤ ਆਉਂਦਾ, ਤੁਸੀਂ ਕੀ ਕਰਨਾ ਹੈ, ਜਦੋਂ ਵੀ ਤੁਸੀਂ ਮੇਕਅਪ ਕਰਨਾ ਹੁੰਦਾ ਹੈ, ਮਤਲਬ ਕਿ ਫੇਸ਼ੀਅਲ ਕਰੋ ਚਾਹੇ ਫੇਸ ਪੈਕ ਲਗਾਓ, ਜਦੋਂ ਤੁਸੀਂ ਸਨਸਕ੍ਰੀਨ ਲਗਾਣੀ, ਜੇ ਤੁਹਾਨੂੰ ਲੱਗਦਾ ਸਾਨੂੰ ਚਿਪਚਿਪਾਪਨ ਲੱਗ ਰਿਹਾ ਨਾ ਸਕਿਨ ਤੇ, ਕਈਆਂ ਨੂੰ ਹੁੰਦਾ ਹੈ ਵੀ ਸਨਸਕ੍ਰੀਨ ਲਗਾ ਕੇ ਜਦੋਂ ਬਾਹਰ ਜਾਵਾਂਗੇ ਪਸੀਨੇ ਨਾਲ ਸਕਿਨ ਜਿਹੜੀ ਚਿਪਚਿਪੀ ਲੱਗਦੀ, ਤੁਸੀਂ ਕੀ ਕਰਨਾ ਹੈ, ਉਸ ਟਾਈਮ ਫੇਸ ਪਾਊਡਰ ਜਿਹੜਾ ਹੁੰਦਾ ਹੈ ਨਾ, ਕੰਪੈਕਟ ਪਾਊਡਰ, ਠੀਕ ਹੈ, ਉਹ ਫੇਸ ਪਾਊਡਰ ਤੁਸੀਂ ਹਲਕਾ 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 ਹੱਥਾਂ ਆਪਣੇ ਮਤਲਬ ਕਿ ਹੱਥਾਂ ਦੇ ਨਾਲ ਚਿਹਰੇ ਤੇ ਲਗਾ ਲੈਣਾ, ਉਹਨੂੰ ਸੈੱਟ ਕਰ ਲੈਣਾ। ਜਿੱਥੇ ਮਰਜ਼ੀ ਜਾਓ ਤੁਸੀਂ, ਤੁਹਾਨੂੰ ਪਸੀਨਾ ਨਹੀਂ ਆਵੇਗਾ ਔਰ ਤੁਹਾਡੀ ਸਕਿਨ ਤੇ ਕੋਈ ਵੀ ਮਤਲਬ ਕਿ ਐਦਾਂ ਦਾ ਨੁਕਸਾਨ ਨਹੀਂ ਹੋਵੇਗਾ ਧੁੱਪ ਨਾਲ ਕਿ ਜਿਹੜੀ ਸਾਡੀ ਸਕਿਨ ਕਾਲੀ ਹੋ ਜਾਵੇ ਜਾਂ ਸਾਡੀ ਸਕਿਨ ਤੇ ਟੈਨ ਹੋ ਜਾਵੇ ਜਾਂ ਸਾਡੀ ਸਕਿਨ ਤੇ ਜਿਹੜਾ ਕੁਝ ਲੱਗਿਆ ਹੋਵੇ ਉਹ ਜਲਦੀ ਉਤਰ ਜਾਵੇ। ਇਸ ਕਰਕੇ ਤੁਸੀਂ ਥੋੜਾ ਜਿਹਾ ਪਾਊਡਰ ਜ਼ਰੂਰ ਲਗਾਇਆ ਕਰੋ, ਫੇਸ ਪਾਊਡਰ, ਠੀਕ ਹੈ, ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਸਾਫ਼ ਸੁਥਰੀ ਤੇ ਗਲੋਇੰਗ ਰਹੇਗੀ। ਘਰੇ ਜਿੱਦਾਂ ਮਰਜ਼ੀ ਤੁਸੀਂ ਆ ਕੇ ਫਿਰ ਆਪਣਾ ਫੇਸ ਨੂੰ ਵਾਸ਼ ਕਰੋ, ਤੁਹਾਡਾ ਫੇਸ ਉਦਾਂ ਦੀ ਉਦਾਂ ਹੀ ਰਹੇਗਾ, ਬਿਲਕੁਲ ਸਾਫ਼ ਸੁਥਰਾ। ਉਮੀਦ ਹੈ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਹੀ ਤੁਹਾਨੂੰ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਤੁਹਾਨੂੰ ਮਿਲੇਗੀ। ਨੈਕਸਟ ਵੀਡੀਓ ਮੈਂ ਭੈਣਾਂ ਦੀ ਰਿਕੁਐਸਟ ਤੇ ਹੈਗੀ ਹੈ ਕਿ ਦਾਰੂ ਛੁਡਾਉਣ ਦਾ, ਕਿ ਉਹਨਾਂ ਦੇ ਹਸਬੰਡ ਦਾਰੂ ਬਹੁਤ ਜ਼ਿਆਦਾ ਪੀਂਦੇ ਨੇ, ਦਾਰੂ ਛੁਡਾਉਣ ਦਾ ਕੋਈ ਨੁਸਖਾ ਦੱਸੋ। ਆਪਾਂ ਬਹੁਤ ਜਲਦੀ ਉਹ ਵੀਡੀਓ ਪਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਤੁਸੀਂ ਆਪਣੇ ਹਸਬੰਡ ਦੀ ਦਾਰੂ ਛੁਡਵਾ ਸਕਦੇ ਹੋ, ਜਾਂ ਘਰ ਵਿੱਚ ਕੋਈ ਵੀ ਤੁਹਾਡਾ ਪਿਓ ਜਾਂ ਵੀਰ ਜਾਂ ਭਰਾ ਪੀਂਦਾ ਹੋਵੇ ਜਾਂ ਹਸਬੰਡ ਪੀਂਦਾ ਹੋਵੇ ਤਾਂ ਤੁਸੀਂ ਤੰਗ ਪਰੇਸ਼ਾਨ ਹੋ, ਕਿੱਦਾਂ ਛਡਾਣੀ ਹੈਗੀ ਦਾਰੂ, ਉਹ ਬਹੁਤ ਜਲਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਪਰੇਸ਼ਾਨ ਨੇ ਟੈਨਿੰਗ ਤੋਂ, ਧੁੱਪ ਦੇ ਨਾਲ ਜਿਹੜੀ ਜਿਨ੍ਹਾਂ ਦੀ ਸਕਿਨ ਕਾਲੀ ਹੋ ਚੁੱਕੀ ਹੈ, ਸਕਿਨ ਨੂੰ ਸਾਫ਼ ਸੁਥਰਾ ਕਰਨਾ ਚਾਹੁੰਦੇ ਨੇ ਜਾਂ ਆਪਣੀ ਪਿਗਮੈਂਟੇਸ਼ਨ ਠੀਕ ਕਰਨਾ ਚਾਹੁੰਦੇ ਨੇ। ਹਾਂਜੀ, ਕਮੈਂਟ ਆ ਰਹੇ ਸੀ ਕਿ ਦੀਦੀ ਪਿਗਮੈਂਟੇਸ਼ਨ ਕਿੰਨੇ ਟਾਈਮ 'ਚ ਠੀਕ ਹੋਵੇਗੀ। ਦੇਖੋ, ਜਦੋਂ ਆਪ ਆਪਣੇ ਸਰੀਰ ਨੂੰ ਦੇਖੋ, ਰੋਟੀ ਪਾਣੀ ਦੀ ਜ਼ਰੂਰਤ ਆਪਾਂ ਡੇਲੀ ਖਾਂਦੇ ਆ ਨਾ, ਕੱਪੜੇ ਪਹਿਨਣ ਦੀ ਜ਼ਰੂਰਤ ਹੈ, ਡੇਲੀ ਪਾਉਂਦੇ ਆ ਨਾ। ਤੁਸੀਂ ਵੀ ਸਕਿਨ ਦੀ ਕੇਅਰ ਕਰਦੇ ਰਹੋ। ਕੇਅਰ ਕਰਦੇ ਰਹੋਗੇ ਤਾਂ ਹੌਲੀ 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 ਤੁਹਾਡੀ ਜਿਹੜੀ ਸਕਿਨ ਹੈ ਇੱਕਦਮ ਜਿਹੜੀ ਰਿਪੇਅਰ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜੀਆਂ ਕਮੀਆਂ ਪੇਸ਼ੀਆਂ ਹੋਣਗੀਆਂ ਸਕਿਨ ਦੀਆਂ, ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਆਪਣੇ ਆਪ ਹੀ ਤੁਹਾਡੀ ਪਿਗਮੈਂਟੇਸ਼ਨ ਔਰ ਤੁਹਾਡਾ ਜਿਹੜਾ ਮਲਾਜ਼ਮੇ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਛਾਈਆਂ ਦੀ ਪ੍ਰੋਬਲਮ ਹੈ, ਸਾਰੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਤੇ ਮਸਾਜ ਤੇ ਤੁਹਾਨੂੰ ਮੈਂ ਦੱਸਦੀ ਹੁੰਨੀ ਹਾਂ, ਜਿਨ੍ਹਾਂ ਦੇ ਰਿੰਕਲ ਨੇ, ਜਿਨ੍ਹਾਂ ਦੀ ਸਕਿਨ ਇੱਕਦਮ ਲੂਜ਼ ਹੋ ਚੁੱਕੀ ਹੈ, ਮਸਾਜ ਜ਼ਰੂਰ ਕਰਿਆ ਕਰੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਤਬ ਤੱਕ ਸਾਰਿਆਂ ਨੂੰ ਬਾਏ ਬਾਏ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ।